ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚੋਂ ਇੱਕ ਨਿਯਮ ਹੈ ਕਿ ਜਦੋਂ ਕਿਸੇ ਨਾਉਂ ਨੂੰ ਬਹੁਵਚਨ ਬਣਾਇਆ ਜਾਂਦਾ ਹੈ, ਉਸ ਨੂੰ ਆਖਰ ਦੇ ਵਿੱਚ ਬਿਹਾਰੀ ਲਾ ਕੇ ਉੱਪਰ ਬਿੰਦੀ ਲਾਈ ਜਾਂਦੀ ਹੈ। ਇਹਨਾਂ ਦੇ ਵਿੱਚ ਬਹੁਤੇ ਐਸੇ ਸ਼ਬਦ ਹਨ ਜਿਨ੍ਹਾਂ ਦੇ ਆਖਰੀ ਅੱਖਰ ਦੇ ਉੱਤੇ ਬਿਹਾਰੀ ਤੇ ਬਿੰਦੀ ਵਰਤੀ ਗਈ ਹੈ, ਤੇ ਉਹਨਾਂ ਸ਼ਬਦਾਂ ਤੋਂ ਸੇਧ ਲੈ ਕੇ ਜਿੱਥੇ ਕਿਤੇ ਗੁਰਬਾਣੀ ਦੇ ਵਿੱਚ ਉਸੇ ਤਰ੍ਹਾਂ ਬਿਹਾਰੀ ਵਰਤੀ ਗਈ ਹੈ ਪਰ ਬਿੰਦੀ ਨਹੀਂ ਲੱਗੀ, ਉੱਥੇ ਵੀ ਪਾਠ ਫਿਰ ਬਿੰਦੀ ਲਾ ਕੇ ਹੀ ਕਰਨਾ ਹੋਵੇਗਾ। ਆਓ ਗੁਰਬਾਣੀ ਵਿਚਾਰੀਏ। YouTube ਦੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਔਰ ਲਾਈਕਸ ਕਰੋ। ਇਹ ਆਪ ਜੀ ਨੂੰ ਰਿਕੁਐਸਟ ਹੈ, ਬੇਨਤੀ ਹੈ। ਆਓ, ਇੱਕ ਸ਼ਬਦ ਹੈ ਗੁਰਬਾਣੀ ਦੇ ਵਿੱਚ ਭੱਬਾ ਗੱਗਾ ਤੱਤੇ ਨੂੰ ਬਿਹਾਰੀ। ਗੁਰਬਾਣੀ ਦੇ ਵਿੱਚ ਕਿਤੇ ਸਤਿਗੁਰ ਨੇ ਜਦੋਂ ਆਖਰ ਦੇ ਵਿੱਚ ਭੱਬਾ ਗੱਗਾ ਤੱਤੇ ਨੂੰ ਬਿਹਾਰੀ ਲੱਗੀ ਹੈ, ਬਿੰਦੀ ਵੀ ਲਾਈ ਹੋਈ ਹੈ ਔਰ ਕਈ ਜਗ੍ਹਾ ਬਿੰਦੀ ਨਹੀਂ ਵੀ ਲਾਈ ਹੋਈ ਹੈ। ਔਰ ਜਦੋਂ ਇਹ ਬਹੁਵਚਨ ਨਹੀਂ ਹੋਵੇਗਾ ਤੇ ਇਹ ਸ਼ਬਦ ਇਸਤਰੀ ਲਿੰਗ ਰੂਪ ਦੇ ਵਿੱਚ ਹੋਵੇਗਾ। ਆਓ, ਗੁਰਬਾਣੀ ਦੀਆਂ ਕੁਝ ਪੰਕਤੀਆਂ ਹਨ ਜਿਨ੍ਹਾਂ ਨੂੰ ਵਿਚਾਰ ਕੇ ਅਸਾਂ ਇਸ ਗੱਲ ਨੂੰ ਸਮਝਣਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਪਾਵਨ ਬਚਨ ਹੈ ਮਾਝ ਰਾਗ ਦੇ ਵਿੱਚ, ਸਿਮਰਤ ਨਾਮ ਹਿਰਦੈ ਸੁਖ ਪਾਇਆ। ਉਸ ਮਨੁੱਖ ਨੇ ਹੀ ਪਰਮਾਤਮਾ ਪਰਮੇਸ਼ਰ ਦਾ ਨਾਮ ਸਿਮਰ ਕੇ ਹਿਰਦੇ ਵਿੱਚ ਸੁਖ ਪਾਇਆ ਹੈ। ਕਿਸ ਮਨੁੱਖ ਨੇ ਭਲਾ? ਸਤਿਗੁਰਾਂ ਨੇ ਕਰ ਕਿਰਪਾ ਭਗਤੀ ਪ੍ਰਗਟਾਇਆ। ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਭਗਤ ਜਨਾਂ ਨੇ ਕਿਰਪਾ ਕਰਕੇ ਨਾਮ ਪ੍ਰਗਟ ਕਰ ਦਿੱਤਾ। ਭਗਤ ਜਨਾਂ ਨੇ ਭਗਤੀ, ਪੱਬਾ ਗੱਗਾ ਤੱਤੇ ਬਿਹਾਰੀ, ਉੱਪਰ ਬਿੰਦੀ ਲੱਗੀ ਹੋਈ ਹੈ, ਭਗਤੀ। ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਭਗਤਾਂ ਨੇ ਪਰਮਾਤਮਾ ਦਾ ਨਾਮ ਪ੍ਰਗਟ ਕਰ ਦਿੱਤਾ ਔਰ ਉਸੇ ਮਨੁੱਖ ਨੇ ਹੀ ਨਾਮ ਜਪ ਕੇ ਸੁਖ ਪਾਇਆ ਹੈ। ਤੇ ਇੱਥੇ ਭੱਬਾ ਗੱਗਾ ਤੱਤੇ ਨੂੰ ਬਿਹਾਰੀ ਉੱਪਰ ਬਿੰਦੀ ਕਰਕੇ ਸਤਿਗੁਰ ਨੇ ਵਰਤਿਆ, ਤੋਂ ਪਾਠ ਹੋਵੇਗਾ ਭਗਤੀ। ਜਿੱਥੇ ਵੀ ਹੁਣ ਗੁਰਬਾਣੀ ਵਿੱਚ ਬਹੁਵਚਨ ਰੂਪ ਦੇ ਵਿੱਚ ਇਹ ਭਗਤੀ ਸ਼ਬਦ ਵਰਤਿਆ ਹੋਵੇਗਾ, ਜੇ ਬਿੰਦੀ ਨਹੀਂ ਵੀ ਲੱਗੀ ਹੋਈ ਤਾਂ ਇਸ ਤੋਂ ਸੇਧ ਲੈ ਕੇ ਅਸਾਂ ਬਿੰਦੀ ਲਾ ਕੇ ਪਾਠ ਕਰਨਾ ਹੈ।
ਹਰ ਕਾ ਭਾਣਾ ਭਗਤੀ ਮੰਨਿਆ, ਇੱਥੇ ਭੱਬਾ ਗੱਗਾ ਤੱਤੇ ਨੂੰ ਬਿਹਾਰੀ ਹੈ ਤੇ ਹੁਣ ਅਸੀਂ ਸੇਧ ਲੈ ਕੇ ਹੀ, ਕਿਉਂਕਿ ਬਹੁਵਚਨ ਸ਼ਬਦ ਹੈ, ਇਸ ਦਾ ਪਾਠ ਅਸੀਂ ਭਗਤੀ ਕਰਨਾ ਹੈ। ਭਗਤੀ ਹਰ ਕਾ ਭਾਣਾ ਭਗਤੀ ਮੰਨਿਆ, ਸੇ ਭਗਤ ਪਾਏ ਦਰ ਥਾਏ। ਹੁਣ ਸੇ ਬਹੁਵਚਨ ਹੈ ਤੇ ਅੱਗੇ ਸ਼ਬਦ ਭੱਬਾ ਗੱਗਾ ਤੱਤਾ। ਗੁਰਬਾਣੀ ਵਿਆਕਰਨ ਅਨੁਸਾਰ ਜੇ ਭੱਬਾ ਗੱਗਾ ਤੱਤਾ ਔਂਕੜ ਤੱਤੇ ਨੂੰ ਨਾ ਹੋਵੇ ਤਾਂ ਬਹੁਵਚਨ ਹੁੰਦਾ, ਤੱਤੇ ਨੂੰ ਔਂਕੜ ਆ ਜਾਵੇ ਇੱਕ ਵਚਨ ਹੁੰਦਾ, ਨਾ ਔਂਕੜ ਆਵੇ ਆਖਰੀ ਤੱਤੇ ਨੂੰ ਤਾਂ ਬਹੁਵਚਨ ਹੁੰਦਾ। ਤੋ ਸੇ ਭਗਤ, ਉਹ ਭਗਤ, ਸਤਿਗੁਰ ਕਹਿੰਦੇ ਹਰੀ ਦੇ ਭਗਤਾਂ ਨੇ ਪਰਮੇਸ਼ਰ ਦਾ ਭਾਣਾ ਮੰਨਿਆ ਤੇ ਫਿਰ ਉਹ ਹਰੀ ਪਰਮਾਤਮਾ ਨੇ ਉਹ ਭਗਤਾਂ ਦੀ ਸੇਵਾ ਥਾਂ ਪਾ ਦਿੱਤੀ। ਤੋ ਇੱਥੇ ਸ਼ਬਦ ਹੈ ਭੱਬਾ ਗੱਗਾ ਤੱਤੇ ਬਿਹਾਰੀ, ਤੋਂ ਬਿੰਦੀ ਲਾ ਕੇ ਪਾਠ ਕਰਨਾ ਹੈ ਭਗਤੀ। ਇਸ ਤਰੀਕੇ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਗੁਰਬਾਣੀ ਦੇ ਵਿੱਚ ਹੋਰ ਬਹੁਤੇ ਸ਼ਬਦ ਹਨ ਜੋ ਸਾਨੂੰ ਇਹ ਸੋਝੀ ਦੇ ਕੇ ਸਤਿਗੁਰ ਸਮਝਾਉਂਦੇ ਨੇ। ਗੁਰਬਾਣੀ ਵਿੱਚ ਇੱਕ ਪੰਕਤੀ ਹੋਰ ਆਉਂਦੀ ਹੈ ਜਿਹਨੂੰ ਅਸੀਂ ਆਮ ਕਰਕੇ ਜੁਗ ਜੁਗ ਭਗਤੀ ਆਖ ਵਖਾਣੀ, ਭਗਤੀ ਸ਼ਬਦ ਹੈ ਭੱਬਾ ਗੱਗਾ ਤੱਤੇ ਬਿਹਾਰੀ, ਪਰ ਇੱਥੇ ਬਿੰਦੀ ਲਾ ਕੇ ਪਾਠ ਕਰਨਾ ਭਗਤੀ। ਜੁਗ ਜੁਗ ਹਰੇਕ ਯੁੱਗ ਵਿੱਚ ਸਦਾ ਜਿਹੜੇ ਭਗਤ ਜਨ ਨੇ, ਭਗਤੀ ਦਾ ਮਤਲਬ ਭਗਤ ਜਨ, ਬਹੁਤੇ ਭਗਤ, ਉਹ ਪਰਮੇਸ਼ਰ ਦੇ ਨਾਮ ਦੀ ਬਾਣੀ ਉਚਾਰਦੇ ਤੇ ਹੋਰਨਾਂ ਨੂੰ ਸੁਣਾਉਂਦੇ ਨੇ। ਜੁਗ ਜੁਗ ਭਗਤੀ ਆਖ ਵਖਾਣੀ, ਕਿਉਂਕਿ ਪਿਛਲੀ ਪੰਕਤੀ ਸਤਿਗੁਰ ਕਹਿੰਦੇ ਨੇ ਸਤਿਗੁਰ ਸੇਵਹਿ ਤਿਨ ਕੀ ਸੱਚੀ ਬਾਣੀ, ਜਿਹੜੇ ਸਤਿਗੁਰ ਨੂੰ ਸੇਵਦੇ ਹਨ ਉਹਨਾਂ ਦੀ ਬਾਣੀ ਸੱਚੀ ਹੁੰਦੀ ਤੇ ਹਰੇਕ ਯੁੱਗ ਦੇ ਵਿੱਚ ਭਗਤੀ ਇਹ ਬਾਣੀ ਫਿਰ ਉਚਾਰੀ ਹੈ ਭਗਤਾਂ ਨੇ। ਤੋ ਭੱਬਾ ਗੱਗਾ ਤੱਤੇ ਬਿਹਾਰੀ ਬਿੰਦੀ ਲਾ ਕੇ ਪਾਠ ਕਰਨਾ ਹੋਵੇਗਾ ਭਗਤੀ। ਹੁਣ ਗੁਰਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਜਿਹੜੇ ਅਗਲੇ ਸ਼ਬਦ ਦੇ ਵਿੱਚ ਮੈਂ ਪੰਕਤੀ ਜਿਹੜੀ ਸਾਂਝੀ ਕਰਨੀ ਹੈ, ਇਸ ਯੁੱਗ ਮੈਂ ਭਗਤੀ ਹਰ ਧਨ ਖੱਟਿਆ। ਇਹ ਪੰਕਤੀ, ਇਸ ਯੁੱਗ ਮੈਂ ਭਗਤੀ ਹਰ ਧਨ ਖੱਟਿਆ, ਹੋਰ ਹੋਰ ਭਗਤਾਂ ਤੋਂ ਇਲਾਵਾ ਸਭ ਜਗਤ ਭਰਮ ਭੁਲਾਇਆ। ਇਸ ਤੋਂ ਇਲਾਵਾ ਹੋਰ ਸਾਰਾ ਹੀ ਜਗਤ ਮਾਇਆ ਦੀ ਭਟਕਣਾ ਦੇ ਵਿੱਚ ਪਿਆ ਹੋਇਆ ਹੈ। ਸਤਿਗੁਰਾਂ ਨੇ ਇਸ ਯੁੱਗ ਦੇ ਵਿੱਚ ਭਗਤਾਂ ਨੇ ਹਰੀ ਦੇ ਨਾਮ ਦਾ ਧਨ ਖੱਟਿਆ। ਭਗਤੀਂ, ਇੱਥੇ ਭੱਬਾ ਗੱਗਾ ਤੱਤੇ ਬਿਹਾਰੀ ਹੈ, ਬਿੰਦੀ ਲਾ ਕੇ ਪਾਠ ਕਰਨਾ ਹੋਵੇਗਾ ਭਗਤੀਂ। ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਇਹ ਜਿਹੜਾ ਭਗਤੀ ਸ਼ਬਦ ਹੈ ਕਿਵੇਂ ਕਿਵੇਂ ਵਰਤਿਆ, ਉਸ ਨੂੰ ਗੁਰਬਾਣੀ ਚੋਂ ਸੇਧ ਲੈ ਕੇ ਅਸਾਂ ਸਮਝਣਾ ਹੈ। ਹੁਣ ਅੱਗੇ ਦੇਖੀਏ, ਮਾਇਆ ਕੀ ਕਿਰਤ ਛੋੜ ਗਵਾਈ, ਭਗਤੀ ਸਾਰ ਨਾ ਜਾਣੈ। ਮਾਇਆ ਕੀ ਕਿਰਤ, ਕਾਰੋਬਾਰ ਕਰਨਾ, ਰੁਜ਼ਗਾਰ ਤੋਰਨਾ, ਆਪਣਾ ਜਿਹੜਾ ਹੈਗਾ ਆਪਣਾ ਧਨ ਕਮਾ ਕੇ ਸਰੀਰ ਨੂੰ ਪਾਲਣ ਪੋਸ਼ਣ ਕਰਨ ਲਈ ਮਿਹਨਤ ਕਰਨਾ, ਇਹਦੇ ਕੇ ਲਈ ਹੱਕ ਦੀ ਕਮਾਈ ਕਰਨੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਮਨਮੁਖ ਮਨੁੱਖ ਨੇ, ਭਟਕਣਾ ਵਿੱਚ ਪਏ ਹੋਏ ਮਨੁੱਖ ਨੇ, ਅਹੰਕਾਰੀ ਮਨੁੱਖ ਨੇ ਮਾਇਆ ਕੀ ਕਿਰਤ ਛੋੜ ਗਵਾਈ, ਕਿਰਤ ਕਰਨੀ ਛੱਡ ਦਿੱਤੀ, ਗੁਜ਼ਾਰਾ ਕਰਨਾ ਛੱਡ ਦਿੱਤਾ ਆਪਣਾ, ਆਪਣੇ ਗੁਜ਼ਾਰੇ ਵਾਸਤੇ ਕਮਾਉਣ ਦੀ ਥਾਂ ਮਿਹਨਤ ਕਰਨੀ ਛੱਡ ਦਿੱਤੀ। ਸਤਿਗੁਰ ਕਹਿੰਦੇ ਨੇ ਭਗਤੀ ਸਾਰ ਨਾ ਜਾਣੈ। ਤੋ ਇਹੋ ਜਿਹਾ ਮਨੁੱਖ ਜਿਹੜਾ ਹੈ ਨਾ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਭਗਤੀ ਦੀ ਕਦਰ ਵੀ ਨਹੀਂ ਜਾਣਦਾ। ਇਹੋ ਜਿਹਾ ਮਨੁੱਖ ਵੇਦ ਸ਼ਾਸਤਰ ਕੋ ਤਰਕਨ ਲਾਗਾ, ਤਤ ਜੋਗ ਨਾ ਪਛਾਨੈ। ਤਤ ਅਸਲੀਅਤ, ਜੋਗ ਪਰਮਾਤਮਾ ਨਾਲ ਜੁੜਨ ਦੀ ਅਸਲੀਅਤ। ਵੇਦ ਸ਼ਾਸਤਰ ਤੇ ਤਰਕਾਂ ਕਰਨ ਲੱਗ ਗਿਆ, ਬਹਿਸ ਬਹਿਸਰੇ ਕਰਨ ਲੱਗ ਪਿਆ ਲੋਕਾਂ ਦੇ ਨਾਲ, ਤੇ ਅਸਲੀਅਤ ਨੂੰ ਭੁੱਲ ਗਿਆ। ਗੁਜ਼ਾਰਾ ਕਰਨ ਵਾਸਤੇ ਜਿਹੜੀ ਕਿਰਤ ਕਰਨੀ ਸੀ ਉਹ ਵੀ ਛੱਡ ਦਿੱਤੀ, ਤੇ ਫਿਰ ਪਰਮਾਤਮਾ ਦੇ ਨਾਮ ਦੀ ਭਗਤੀ ਦਾ ਰਾਹ ਵੀ ਛੱਡ ਦਿੱਤਾ। ਇੱਥੇ ਭਗਤੀ ਸ਼ਬਦ ਹੈ ਇਸਤਰੀ ਲਿੰਗ, ਭਗਤੀ ਰੱਬ ਦੀ ਭਗਤੀ, ਇੱਥੇ ਬਹੁਵਚਨ ਨਹੀਂ ਹੈ ਇਹ, ਇਹਨੂੰ ਭਗਤੀ ਪਾਠ ਨਹੀਂ ਕਰਨਾ ਹੈ, ਇਸ ਚੀਜ਼ ਦਾ ਖਿਆਲ ਰੱਖਣਾ ਹੈ। ਭਗਤੀ ਸਾਰ ਨਾ ਜਾਣਨੀ ਮਨਮੁਖ ਅਹੰਕਾਰੀ। ਜਿਹੜਾ ਮਨਮੁਖ ਅਹੰਕਾਰੀ ਹੈ, ਮਨ ਪਿੱਛੇ ਤੁਰਨ ਵਾਲਾ, ਉਹ ਭਗਤੀ ਦੀ ਸਾਰ ਨਹੀਂ ਜਾਣਦਾ। ਤੋ ਇੱਥੇ ਵੀ ਸ਼ਬਦ ਭਗਤੀ ਇਹ ਇਸਤਰੀ ਲਿੰਗ ਸ਼ਬਦ ਹੈ, ਬਹੁਵਚਨ ਨਹੀਂ ਹੈ। ਤੋ ਸਤਿਗੁਰੂ ਪਾਤਸ਼ਾਹ ਨੇ ਇੱਕ ਪੰਕਤੀ ਹੋਰ ਸਾਂਝੀ ਕਰ ਲਈ ਜਿੱਥੇ ਭਗਤੀ ਸ਼ਬਦ ਵਰਤਿਆ ਹੈ। ਨਾਨਕ ਬਿਨ ਭਗਤੀ ਜਗ ਬਉਰਾਨਾ। ਹੇ ਨਾਨਕ, ਪਰਮਾਤਮਾ ਦੀ ਭਗਤੀ ਤੋਂ ਬਿਨਾਂ ਸੰਸਾਰ ਜਿਹੜਾ ਨਾ ਪਾਗਲਾਂ ਦੀ ਤਰ੍ਹਾਂ ਬੌਰਾ ਹੋਇਆ ਪਿਆ ਹੈ। ਸੱਚਾ ਸ਼ਬਦ ਮਿਲਾਈ। ਤੇ ਐਸੇ ਬੌਰੇ ਪਾਗਲ ਹੋਏ ਮਨੁੱਖ ਨੂੰ, ਅਹੰਕਾਰੀ ਹੋਏ ਮਨੁੱਖ ਨੂੰ ਗੁਰੂ ਦਾ ਸ਼ਬਦ ਪਰਮਾਤਮਾ ਨਾਲ ਮਿਲਾ ਦਿੰਦਾ ਹੈ। ਉਸ ਸੱਚੇ ਦਾ ਨਾਮ, ਪਰਮਾਤਮਾ ਦਾ ਨਾਮ ਪਰਮਾਤਮਾ ਦੇ ਨਾਲ ਜੋੜ ਦਿੰਦਾ ਹੈ। ਤੋ ਅਸੀਂ ਦੇਖਿਆ ਕਿ ਭਗਤੀ ਸ਼ਬਦ ਜਿੱਥੇ ਭੱਬਾ ਗੱਗਾ ਤੱਤੇ ਬਿਹਾਰੀ ਬਹੁਵਚਨ ਦੇ ਰੂਪ ਦੇ ਵਿੱਚ ਹੋਵੇਗਾ, ਉੱਥੇ ਭਗਤੀ ਪਾਠ ਕਰਨਾ ਹੋਵੇਗਾ।
ਤੇ ਜਿੱਥੇ ਭੱਬਾ ਗੱਗਾ ਤੱਤਾ ਔਰ ਬਿਹਾਰੀ ਭਗਤੀ ਇਸਤਰੀਲਿੰਗ ਰੂਪ ਦੇ ਵਿੱਚ ਇੱਕ ਵਚਨ ਹੋਵੇਗਾ, ਉੱਥੇ ਪਾਠ ਭਗਤੀ ਹੀ ਕਰਨਾ ਹੈ। ਉਸ ਦਾ ਉਚਾਰਨ ਹੋਵੇਗਾ ਸਿਮਰਨ, ਬੰਦਗੀ, ਭਗਤੀ। ਤੇ ਜਿੱਥੇ ਭੱਬਾ ਗੱਗਾ ਤੱਤੇ ਬਿਹਾਰੀ ਉੱਪਰ ਬਿੰਦੀ ਜਾਂ ਭੱਬਾ ਗੱਗਾ ਤੱਤੇ ਬਿਹਾਰੀ ਬਹੁਵਚਨ ਵਾਸਤੇ ਵਰਤਿਆ ਹੋਵੇਗਾ ਭਗਤਾਂ ਨੇ, ਉੱਥੇ ਪਾਠ ਹੋਵੇਗਾ ਭਗਤੀ। ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਜ਼ਰੂਰ ਸਮਝਣਾ। ਸਤਿਗੁਰੂ ਕਿਰਪਾ ਕਰਨ, ਗੁਰੂ ਦੀ ਮੱਤ ਲੈ ਕੇ ਗੁਰਬਾਣੀ ਦਾ ਪਾਠ ਕਰੀਏ, ਗੁਰਬਾਣੀ ਨੂੰ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।